ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਪੰਜ ਪੁਆਇੰਟ ਚਾਰ। ਇੱਕ ਕੈਲਕੂਲੇਟਰ ਦਾ ਮੁੱਲ ਚਾਰ ਸੌ ਪੰਦਰਾਂ ਰੁਪਏ ਹੈ। ਅਜਿਹੇ ਸਤਾਰਾਂ ਕੈਲਕੂਲੇਟਰਾਂ ਦਾ ਮੁੱਲ ਦੱਸੋ। ਇੱਕ ਕੈਲਕੂਲੇਟਰ ਦਾ ਮੁੱਲ ਚਾਰ ਸੌ ਪੰਦਰਾਂ ਰੁਪਏ ਹੈ। ਸਤਾਰਾਂ ਕੈਲਕੂਲੇਟਰਾਂ ਦਾ ਮੁੱਲ ਪਤਾ ਕਰਨ ਲਈ ਚਾਰ ਸੌ ਪੰਦਰਾਂ ਨੂੰ ਸਤਾਰਾਂ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਸਤਾਰਾਂ ਕੈਲਕੂਲੇਟਰਾਂ ਦਾ ਮੁੱਲ ਸੱਤ ਹਜ਼ਾਰ ਪਚਵੰਜਾ ਰੁਪਏ ਹੈ। ਇੱਕ ਲੀਟਰ ਘਿਓ ਦਾ ਮੁੱਲ ਚਾਰ ਸੌ ਪੈਂਤੀ ਰੁਪਏ ਹੈ। ਅਠਾਰਾਂ ਲੀਟਰ ਘਿਓ ਦਾ ਮੁੱਲ ਦੱਸੋ। ਇੱਕ ਲੀਟਰ ਘਿਓ ਦਾ ਮੁੱਲ ਚਾਰ ਸੌ ਪੈਂਤੀ ਰੁਪਏ ਦਿੱਤਾ ਹੈ। ਅਠਾਰਾਂ ਲੀਟਰ ਘਿਓ ਦਾ ਮੁੱਲ ਪਤਾ ਕਰਨ ਲਈ ਚਾਰ ਸੌ ਪੈਂਤੀ ਨੂੰ ਅਠਾਰਾਂ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਅਠਾਰਾਂ ਲੀਟਰ ਘਿਓ ਦਾ ਮੁੱਲ ਸੱਤ ਹਜ਼ਾਰ ਅੱਠ ਸੌ ਤੀਹ ਰੁਪਏ ਹੈ। ਚੌਵੀ ਕੱਚ ਦੇ ਗਲਾਸਾਂ ਦਾ ਮੁੱਲ ਦੋ ਹਜ਼ਾਰ ਅੱਠ ਸੌ ਅੱਸੀ ਰੁਪਏ ਹੈ। ਇੱਕ ਗਲਾਸ ਦਾ ਮੁੱਲ ਪਤਾ ਕਰੋ। ਚੌਵੀ ਕੱਚ ਦੇ ਗਲਾਸਾਂ ਦਾ ਮੁੱਲ ਦੋ ਹਜ਼ਾਰ ਅੱਠ ਸੌ ਅੱਸੀ ਰੁਪਏ ਦਿੱਤਾ ਹੈ। ਇੱਕ ਗਲਾਸ ਦਾ ਮੁੱਲ ਪਤਾ ਕਰਨ ਲਈ ਦੋ ਹਜ਼ਾਰ ਅੱਠ ਸੌ ਅੱਸੀ ਨੂੰ ਚੌਵੀ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਇੱਕ ਕੱਚ ਦੇ ਗਲਾਸ ਦਾ ਮੁੱਲ ਇੱਕ ਸੌ ਵੀਹ ਰੁਪਏ ਹੈ। ਉੱਨੀ ਜਿਓਮੈਟਰੀ ਬਾਕਸਾਂ ਦਾ ਮੁੱਲ ਦੋ ਹਜ਼ਾਰ ਅੱਠ ਸੌ ਪੰਜਾਹ ਰੁਪਏ ਹੈ। ਇੱਕ ਜਿਓਮੈਟਰੀ ਬਾਕਸ ਦਾ ਮੁੱਲ ਪਤਾ ਕਰੋ। ਉੱਨੀ ਜਿਓਮੈਟਰੀ ਬਾਕਸਾਂ ਦਾ ਮੁੱਲ ਦੋ ਹਜ਼ਾਰ ਅੱਠ ਸੌ ਪੰਜਾਹ ਰੁਪਏ ਹੈ। ਇੱਕ ਜਿਓਮੈਟਰੀ ਬਾਕਸ ਦਾ ਮੁੱਲ ਪਤਾ ਕਰਨ ਲਈ ਦੋ ਹਜ਼ਾਰ ਅੱਠ ਸੌ ਪੰਜਾਹ ਨੂੰ ਉੱਨੀ ਨਾਲ ਭਾਗ ਕਰਦੇ ਹਾਂ। ਇੱਕ ਜਿਓਮੈਟਰੀ ਬਾਕਸ ਦਾ ਮੁੱਲ ਇੱਕ ਸੌ ਪੰਜਾਹ ਰੁਪਏ ਹੈ।
ਪੈਟਰੋਲ ਦੇ ਇੱਕ ਲੀਟਰ ਦਾ ਮੁੱਲ ਤਿਹੱਤਰ ਰੁਪਏ ਹੈ, ਤਾਂ ਬਾਰਾਂ ਲੀਟਰ ਪੈਟਰੋਲ ਦਾ ਮੁੱਲ ਦੱਸੋ। ਇੱਕ ਲੀਟਰ ਪੈਟਰੋਲ ਦਾ ਮੁੱਲ ਤਿਹੱਤਰ ਰੁਪਏ ਹੈ। ਬਾਰਾਂ ਲੀਟਰ ਪੈਟਰੋਲ ਦਾ ਮੁੱਲ ਪਤਾ ਕਰਨ ਲਈ ਤਿਹੱਤਰ ਨੂੰ ਬਾਰਾਂ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਬਾਰਾਂ ਲੀਟਰ ਪੈਟਰੋਲ ਦਾ ਮੁੱਲ ਅੱਠ ਸੌ ਛਿਹੱਤਰ ਰੁਪਏ ਹੈ। ਪੱਚੀ ਕਿਲੋਗ੍ਰਾਮ ਚਾਵਲਾਂ ਦਾ ਮੁੱਲ ਦੋ ਹਜ਼ਾਰ ਰੁਪਏ ਹੈ। ਇੱਕ ਕਿਲੋਗ੍ਰਾਮ ਚਾਵਲਾਂ ਦਾ ਮੁੱਲ ਪਤਾ ਕਰੋ। ਪੱਚੀ ਕਿਲੋਗ੍ਰਾਮ ਚਾਵਲਾਂ ਦਾ ਮੁੱਲ ਦੋ ਹਜ਼ਾਰ ਰੁਪਏ ਦਿੱਤਾ ਗਿਆ ਹੈ। ਇੱਕ ਕਿਲੋਗ੍ਰਾਮ ਚਾਵਲਾਂ ਦਾ ਮੁੱਲ ਪਤਾ ਕਰਨ ਲਈ ਦੋ ਹਜ਼ਾਰ ਨੂੰ ਪੱਚੀ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਇੱਕ ਕਿਲੋਗ੍ਰਾਮ ਚਾਵਲਾਂ ਦਾ ਮੁੱਲ ਅੱਸੀ ਰੁਪਏ ਹੈ। ਇੱਕ ਮੀਟਰ ਕੱਪੜੇ ਦਾ ਮੁੱਲ ਪੰਜ ਸੌ ਰੁਪਏ ਹੈ। ਅਠਾਰਾਂ ਮੀਟਰ ਕੱਪੜੇ ਦਾ ਮੁੱਲ ਪਤਾ ਕਰੋ। ਇੱਕ ਮੀਟਰ ਕੱਪੜੇ ਦਾ ਮੁੱਲ ਪੰਜ ਸੌ ਰੁਪਏ ਦਿੱਤਾ ਗਿਆ ਹੈ। ਅਠਾਰਾਂ ਮੀਟਰ ਕੱਪੜੇ ਦਾ ਮੁੱਲ ਪਤਾ ਕਰਨ ਲਈ ਪੰਜ ਸੌ ਨੂੰ ਅਠਾਰਾਂ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਅਠਾਰਾਂ ਮੀਟਰ ਕੱਪੜੇ ਦਾ ਮੁੱਲ ਨੌ ਹਜ਼ਾਰ ਰੁਪਏ ਹੈ। ਖਾਲੀ ਥਾਵਾਂ ਭਰੋ। ਤੇਰਾਂ ਰੁਪਏ ਗੁਣਾ ਅੱਠ। ਤੇਰਾਂ ਨੂੰ ਅੱਠ ਨਾਲ ਗੁਣਾ ਕਰਨ ਤੇ ਉੱਤਰ ਇੱਕ ਸੌ ਚਾਰ ਆਉਂਦਾ ਹੈ। ਚੌਵੀ ਰੁਪਏ ਗੁਣਾ ਪੰਜ। ਚੌਵੀ ਨੂੰ ਪੰਜ ਨਾਲ ਗੁਣਾ ਕਰਨ ਤੇ ਉੱਤਰ ਇੱਕ ਸੌ ਵੀਹ ਆਉਂਦਾ ਹੈ। ਚੌਵੀ ਰੁਪਏ ਭਾਗ ਤਿੰਨ। ਚੌਵੀ ਨੂੰ ਤਿੰਨ ਨਾਲ ਭਾਗ ਕਰਨ ਤੇ ਉੱਤਰ ਅੱਠ ਰੁਪਏ ਆਉਂਦਾ ਹੈ। ਬਹੱਤਰ ਰੁਪਏ ਭਾਗ ਅੱਠ। ਉੱਤਰ ਨੌ ਰੁਪਏ। ਪੱਚੀ ਰੁਪਏ ਗੁਣਾ ਛੇ। ਉੱਤਰ ਇੱਕ ਸੌ ਪੰਜਾਹ ਰੁਪਏ। ਸੌ ਰੁਪਏ ਭਾਗ ਦਸ। ਉੱਤਰ ਦਸ ਰੁਪਏ।
ਇੱਕ ਹਜ਼ਾਰ ਰੁਪਏ ਵਿੱਚ ਸੌ ਰੁਪਏ ਦੇ ਡੈਸ਼ ਨੋਟ ਹਨ। ਇੱਕ ਹਜ਼ਾਰ ਰੁਪਏ ਵਿੱਚ ਸੌ ਰੁਪਏ ਦੇ ਦਸ ਨੋਟ ਹਨ। ਤਿੰਨ ਸੌ ਰੁਪਏ ਵਿੱਚ ਪੰਜਾਹ ਰੁਪਏ ਦੇ ਡੈਸ਼ ਨੋਟ ਹਨ। ਤਿੰਨ ਸੌ ਰੁਪਏ ਵਿੱਚ ਪੰਜਾਹ ਰੁਪਏ ਦੇ ਛੇ ਨੋਟ ਹਨ। ਪੰਜ ਸੌ ਰੁਪਏ ਵਿੱਚ ਵੀਹ ਰੁਪਏ ਦੇ ਡੈਸ਼ ਨੋਟ ਹਨ। ਪੰਜ ਸੌ ਰੁਪਏ ਵਿੱਚ ਵੀਹ ਰੁਪਏ ਦੇ ਪੱਚੀ ਨੋਟ ਹਨ। ਦੋ ਹਜ਼ਾਰ ਰੁਪਏ ਵਿੱਚ ਪੰਜ ਸੌ ਦੇ ਡੈਸ਼ ਨੋਟ ਹਨ। ਦੋ ਹਜ਼ਾਰ ਰੁਪਏ ਵਿੱਚ ਪੰਜ ਸੌ ਦੇ ਚਾਰ ਨੋਟ ਹਨ।